ਸਤਿ ਸ਼੍ਰੀ ਅਕਾਲ ਭਾਈ ਮੈਂ ਤੇ ਰੰਧਾਵਾ ਸਾਹਿਬ ਸੁਖਜਿੰਦਰ ਸਿੰਘ ਜੀ ਅੱਜ ਸੰਵਿਧਾਨ ਬਚਾਓ ਦੇ ਵਾਸਤੇ ਟਾਖੇ ਹਲਕੇ ਜਾ ਰਹੇ ਹਾਂ ਇਸ ਤੋਂ ਬਾਅਦ ਬਰਨਾਲੇ ਵੀ ਪ੍ਰੋਗਰਾਮ ਹੈ ਸੋ ਰਸਤੇ ਵਿੱਚ ਗੱਲਾਂ ਕਰ ਰਹੇ ਹਾਂ ਕਿ ਭਗਵਾਨ ਪ੍ਰਮਾਨ ਸਾਹਿਬ ਦਾ ਜਿਹੜਾ ਜੁੱਧ ਨਸ਼ਿਆਂ ਵਿਰੁੱਧ ਹੈ ਉਹਦਾ ਕੀ ਹਾਲ ਹੈ ਕੁਝ ਹੱਡ ਬੀਤੀ ਸੁਣਾਉਣਗੇ ਜਾ ਜਿਹੜੀ ਅੱਖੀਂ ਡਠਾ ਲੋਕਾਂ ਨੇ ਦੱਸਿਆ ਉਹਦੇ ਬਾਰੇ ਦਾਂਦਾ ਸਭ ਗੱਲ ਕਰਨਗੇ ਸੋਹਰੇ ਦਾਂਦਾ ਸਾਬ ਦੱਸੋ ਜਰਾ ਕੀ ਹੈ ਜੁੱਧ ਨਸ਼ਿਆਂ ਵਿਰੋਧ ਜਿਹੜਾ ਭਗਵੰਤ ਮਾਨ ਨੇ ਚਲਾਇਆ ਤੇ ਮੈਂ ਪਹਿਲਾਂ ਵੀ ਇੱਕ ਕੰਪਲਰ ਦੇ ਫੋਟੋਆਂ ਭੇਜੀਆਂ ਸੀ ਉਪਰੀਸ ਵਾਲਿਆਂ ਇੱਕ ਪੁਲਿਸ ਦਾ ਮੁਲਾਜ਼ਮ ਤੇ ਉਹ ਉਹਦੀਆਂ ਵੈਪਨ ਦੇ ਨਾਲ ਇਲੈਗਲ ਵੈਪਨਸ ਦੇ ਨਾਲ ਬੈਠਾ ਗੈਂਗਸਟਰਾਂ ਦੇ ਨਾਲ ਬੈਠਾ ਔਰ ਸਾਹਮਣੇ ਅਫੀਮ ਰੱਖ ਕੇ ਬੈਠਾ ਇਹ ਤੁਨੀ ਗੱਲ ਹੈ ਜੇ ਗੁਰਦਾਸਪੁਰ ਦੀ ਭਗਵਾਨਪੁਰ ਪਿੰਡ ਦਾ ਮੁੰਡਾ ਰਹਿਣ ਵਾਲਾ ਹਾਂ ਤੇ ਉਹਦੇ ਤੇ ਬੀ.ਆਈ. ਸਭ ਨੂੰ ਵੀ ਗੱਲ ਕੀਤੀ ਸੀ ਕਿ ਮੈਂ ਤੁਹਾਨੂੰ ਫੋਟੋਗ੍ਰਾਫਸ ਭੇਜਦੇ ਹਾਂ ਹਾਂ ਉਹਨਾਂ ਨੂੰ ਮੈਂ ਭੇਜ ਵੀ ਦਿੱਤੀ ਆ ਤੇ ਇਹ ਮੈਂ ਇਸ ਕਰਕੇ ਕੀਤੀ ਕਿ ਜੁੱਤ ਨਸ਼ਾ ਵਿਰੋਧ ਜਿਹੜਾ ਕੱਲ ਦਾ ਖਤਮ ਹੋ ਗਿਆ ਹਾਂ ਉਹ ਤਾਂ ਇਹਨਾਂ ਦੇ ਮੁਤਾਬਕ ਤਾਂ ਨਸ਼ਾ ਇਹਨਾਂ ਨੇ ਸમાਪਤ ਕਰਤਾ ਕੱਲ ਪਰ ਇਹਨਾਂ ਨੇ ਜਿਹੜੇ ਜਿਹੜੇ ਕੋਈ ਬੰਦੇ ਜਿਹੜੇ ਜਿਹੜੇ ਆਮ ਆਦਮੀ ਪਾਰਟੀ ਦੇ ਵਰਕਰ ਨੇ ਉਹ ਪੂਰੇ ਧੜਲੇ ਨਾਲ ਆਪਣੀ ਚਾਹ ਪਰੀਸ ਦੇ ਮੁਲਾਜ਼ਮ ਨੇ ਜਾਂ ਉਹ ਇਹਨਾਂ ਦੇ ਕੋਈ ਹੋਰ ਹਾਲਵੇਂ ਨੇ ਉਹ ਆਪਣੀ ਚਲਾ ਰਹੇ ਨੇ ਸੋ ਅੱਜ ਫਿਰ ਉਹਨਾਂ ਦੀਆਂ ਫੋਟੋਆਂ ਦੁਬਾਰਾ ਪਾਵਾਂਗੇ ਤੇ ਜੀ ਭਗਵੰਤ ਮਾਨ ਜੀ ਤੁਹਾਨੂੰ ਮੁਬਾਰਕਾਂ ਤੁਹਾਡੀ ਪੁਲਿਸ ਵੀ ਇਹਦੇ ਵਿੱਚ ਇਨਵੋਲਡ ਹੈ ਤੇ ਇਹ ਗੱਲ ਕੀਤੀ ਜਾਏਗੀ ਹਾਂ ਕੱਲ ਵੀ ਇਹਨਾਂ ਦਾ ਇੱਕ ਸੱਜਣ ਸੀਗਾ ਅਰੰਦਾਵਾ ਸਾਹਿਬ ਉਹ ਕਹਿੰਦਾ ਵੀ ਅਸੀਂ ਨਸ਼ਾ ਮੁਕੰਮਲ ਖਤਮ ਕਰਤਾ ਰਾਜਾ ਵੜਿੰਗ ਨੂੰ ਇਹ ਵਿੱਚ ਸੰਯੋਗ ਕਰਨਾ ਚਾਹੀਦਾ ਉਹ ਯਾਰ ਜੇ ਹੋ ਗਿਆ ਹੋਵੇ ਤਾਂ ਭਾਈ ਭਲਿਆ ਮਾਨਸਾ ਸੀ ਕਹੀਆ ਤੈਨੂੰ ਸੁਖਜਿੰਦਰ ਸਿੰਘ ਰੰਧਾਵਾ ਜਿਨ੍ਹਾਂ ਦੇ 40 ਸਾਲ 45 ਸਾਲ ਹੋ ਗਏ ਸਿਆਸਤ ਕਰਦਿਆਂ ਨੂੰ ਇਹ ਦੱਸ ਰਹੇ ਨੇ ਕਿ ਆਹ ਤੁਹਾਡੇ ਯੋਧ ਨਸ਼ਾ ਵਿਰੋਧੀ ਪੁਰਦਾਨ ਜੀ ਪੁਰਦਾਨ ਜੀ ਵੀ ਆਪਾਂ ਤੇ ਉਹਨਾਂ ਨੂੰ ਇਹ ਹਮੇਸ਼ਾ ਹੀ ਨਸ਼ਿਆਂ ਦੇ ਵਿਰੁੱਧ ਭਾਵੇਂ ਬੇਸ਼ੱਕ ਆਪਾਂ ਆਪ ਜੀ ਜੀ ਪਾਰਟੀ ਚ ਮੈਂ ਤਾਂ ਪੁਲਿਸ ਨੂੰ ਆਪਕੇ ਇਹਨਾਂ ਨਾਲ ਕਿ ਇਸ ਪਿੰਡ ਚ ਨਸ਼ਾ ਹੈਗਾ ਇੱਥੇ ਪਿੰਡ ਚ ਔਰ ਪੁਲਿਸ ਬੰਨੇਗੀ ਵੀ ਜੇ ਸਾਹਮਣੇ ਬੈਠਾਂਗੇ ਆਪਾਂ ਉਹ ਮੰਨਣਗੇ ਵੀ ਕਿ ਮਾਂ ਗੁੰਡੇ ਦੇ ਤੇ ਮਾਂ ਨਸ਼ੇ ਵਾਲੇ ਦੇ ਅਗੇਂਸਟ ਮੈਂ ਉਹ ਉਹਨਾਂ ਨੂੰ ਕਦੀ ਸਪਾਰਸ਼ ਕੀਤੀ ਆ ਮੈਂ ਹਮੇਸ਼ਾ ਕਰਦਾ ਕਿ ਐਸ ਗੁੰਡੇ ਤੇ ਐਸ ਨਸ਼ੇ ਵਾਲੇ ਨੂੰ ਛੱਡਿਓ ਨਾ ਇਨਫਾਰਮ ਕਰੀਦਾ ਕਿ ਆ ਤੁਸੀਂ ਫੜ ਲਿਆ ਇਹਨੂੰ ਹੁਣ ਤੁਸੀਂ ਛੱਡ ਦੇਣਾ ਤੁਹਾਡੇ ਐਸਐਸਓ ਨੇ ਇਹਨੂੰ ਫੜ ਲਓ ਤੇ ਉਹਦੇ ਬਾਅਦ ਠੀਕ ਉਦਾਂ ਹੀ ਹੋਇਆ ਤੇ ਇਹਦੇ ਵਿੱਚ ਤੇ ਮੈਂ ਫੋਟੋਆਂ ਹੀ ਪਾਈਆਂ ਸਾਰਿਆਂ ਨੂੰ ਤੇ ਤੁਹਾਡਾ ਬੰਦਾ ਕੁ ਕਰ ਰਿਹਾ ਤੇ ਘਰ ਢਾਣ ਨਾਲ ਜਿਹੜੇ ਘਰ ਮਕਾਨ ਢਾ ਕੇ ਇੱਕ ਡਰਾਮਾ ਕੀਤਾ ਗਿਆ ਮਨ ਨੂੰ ਲੱਗਦਾ ਵੀ ਇਹਦੇ ਨਾਲ ਰੰਧਾਵਾ ਸਾਹਿਬ ਦਾ ਸ਼ਾਕਾਦਮ ਹੋ ਗਿਆ ਇਹ ਰਖ ਲੱਕੇ ਘਰ ਢਾਉਣ ਦੇ ਉਹਨਾਂ ਦੇ ਘਟਾਏ ਨੇ ਜਿਹੜੇ ਇਹਨਾਂ ਨੂੰ ਨਹੀਂ ਮਿਲੇ ਜੇ ਇਹਨਾਂ ਨੇ ਘਰ ਹੀ ਢਾਉਣੇ ਸੀ ਤੇ ਨਸ਼ਾ ਸਭ ਤੋਂ ਵੱਧ ਮੇਰੇ ਇਲਾਕੇ ਤੇ ਜਿੰਨੇ ਐਕਸਟਰੈਸ਼ਨ ਕੀਤੇ ਜੱਗੂ ਫਗਵਾਣ ਤੋਂ ਕੀਦੀ ਆ ਉਹਦੇ ਵੱਲ ਨੂੰ ਗਏ ਨੇ ਉੱਥੇ ਮੈਂ ਹੈਪੀ ਪਸ਼ੀ ਦੇ ਘਰ ਖਦੀ ਗਏ ਆ ਪਰ ਉਹ ਜਿਹੜਾ ਇਹਨਾਂ ਦਾ ਕੋਈ ਜੀਵਨ ਫੌਜੀ ਮੇਰੇ ਇਲਾਕੇ ਦੇ ਸ਼ਿਆਦੇ ਪਿੰਡ ਦਾ ਕਦੀ ਇਹਨਾਂ ਨੂੰ ਮੂੰਹ ਕੀਤਾ ਕਦੀ ਇਹਨਾਂ ਮਾਨ ਮਾਨਪਿੰਡੇ ਡੇਰ ਬਾਬਾ ਨਾਨਕ ਦੇ ਨਾਲ ਉਹ ਪ੍ਰਿੰਸ ਕਿ ਪਤਾ ਨਹੀਂ ਕੀ ਉਹਦੇ ਘਰ ਵੱਲ ਨੂੰ ਮੂੰਹ ਕੀਤਾ ਇਹ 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 ਇਦਾਂ ਡਰਾਮਾ ਕਰਕੇ ਇਹ ਗੈਂਗਸਟਰイズਮ ਜਾਂ ਨਸ਼ਾ ਜਿਹੜਾ ਜੋਧੰਦਸ਼ਾ ਮਰੋ ਤੇ ਯਾਰ ਕਮਾ ਲੋਗੀ ਜਾਂ ਅੱਜ ਅੱਜ ਆ ਜਾਂਦੇ ਹੋਮ ਡਿਲੀਵਰੀ ਤੇ ਮੰਤਰੀ ਸਾਹਿਬ ਹੋਮ ਡਿਲੀਵਰੀ ਆ ਪਰ ਮੈਂ ਚਾਰਾ ਪੰਜਾ ਮੈਂ 15 ਪਿੰਡਾਂ ਦੇ ਨਾਂ ਗਣਾ ਨੂੰ ਕੋਟਲੀ ਸੂਰਤ ਮੱਲੀ ਚ ਇੱਕ ਗੋਲੀ ਗੋਲੀ ਗੈਂਗਸਟਰ ਉਹਦੇ ਘਰ ਤੋਂ ਤੁਹਾਡਾ ਚੌੜੀ ਪੱਜ ਤੱਕ ਚੱਲੀ ਉਹ ਪਰ ਕੱਲ ਇਹਨਾਂ ਦਾ ਕੋਈ ਪਰਮਖਤਾ ਰੰਧਾਵਾ ਸਾਹਿਬ ਉਹ ਕਿਹਾ 8000 ਐਫਆਈਆਰ ਕਰਦੀ ਹੈ ਤੇ 8000 ਐਫਆਈਆਰ ਕਰਦੀ ਹੈ ਮਤਲਬ ਦਸ਼ਾ ਖਤਮ ਹੋ ਗਿਆ 45 43000 ਤੇ ਕੈਪਟਨ ਅਮਰਿੰਦਰ ਸਿੰਘ ਨੇ ਕਰ ਦਿੱਤੀ ਸੀ ਐ ਭਾਈ ਸੁਣ ਲੈ 43000 ਕੈਪਟਨ ਅਮਰਿੰਦਰ ਸਿੰਘ ਨੇ ਕਰਤੀ ਸੀ ਤੇ ਜੇਲ ਮਿਨਿਸਟਰ ਮੈਂ ਸੀ ਮੇਰੇ ਕੋਲ ਅੰਦਰ ਰੱਖਣ ਨੂੰ ਥਾਂ ਹੀ ਨਹੀਂ ਸੀ ਇਸੇ ਤਰ੍ਹਾਂ ਦਾ ਹੀ ਕਿੱਸਾ ਰੰਧਾਵਾ ਸਾਹਿਬ ਕੇ ਦਰਬਾਦ ਦਾ ਕੱਲ ਸੰਦੀਪ ਨਾਮ ਦਾ ਵਿਅਕਤੀ ਹੋਰੇ ਘਰੇ ਕੋਈ ਰੇਡ ਰੂਡ ਕੀਤੀ ਰੁਪਿਆ ਵੱਧ ਲਿਆਏ ਦੇ ਵਿਖਾਇਆ ਘਟਾ ਇਹ ਤਾਂ ਕੰਮ ਉਲਟਾ ਖਾਣ ਵਾਲਾ ਸਿਸਟਮ ਇਹਨਾਂ ਦਾ ਜਾਦੇ ਬਣਿਆ ਪਿਆ ਹੈ ਸ਼ਰੀਰਕਲਮ ਹੋਇਆ ਮੇਕਾ ਜੀ ਪੁਰੀ ਦੀ ਇਹੋ ਜੀ ਤੇ ਬਣ ਗਈ ਆ ਤੇ ਉਹ ਜਦ ਕਰਦੇ ਕਿ ਮੈਂ ਕਈ ਵਾਰੀ ਬਾਰਡਰ ਦੇ ਉੱਤੇ ਸਭ ਤੋਂ ਇਹ ਵੱਧ ਜਿਹੜਾ ਨਸ਼ਾ ਜਿਹੜਾ ਅੱਜ ਵੀ ਚੱਲ ਰਿਹਾ ਮੈਂ ਇਹ ਕਹਿ ਰਿਹਾ ਕਿ ਤੁਸੀਂ ਜੇ ਕਰਨ ਜੁੱਧ ਨਸ਼ਾ ਵਿਰੋਧ ਜੇ ਜਾਣਾ ਹੀ ਆ ਤੇ ਜਾ ਕੇ ਜੇ ਵੇਖੋ ਹਾਲਾਤ ਕੀ ਨੇ ਹੋਮ ਡਿਲੀਵਰੀ ਹੋ ਰਹੀ ਆ ਔਰ ਜਿੱਦੀਆਂ ਜੇ ਸ਼ਮਸ਼ਾਨ ਘਾਟ ਤੇ ਜਾਂ ਪਾਣੀ ਵਾਲੇ ਟੈਂਕੀ ਉਹਨਾਂ ਦੇ ਜਾ ਕੇ ਵੇਖੋ ਸਿਰੰਜਾ ਕਿਵੇਂ ਪਈਆਂ ਨੇ ਉੱਥੇ ਜਾ ਕੇ ਵੇਖੋ ਕਿਵੇਂ ਹੋਰ ਜਾਂ ਪਰਪਰ ਤੁਸੀਂ ਕਟੋਗੇ ਪਰ ਇਹ ਹੋਣ ਛੱਡੋ ਮੈਂ ਪਿੰਡਾਂ ਦੇ ਵਿੱਚ ਇਹਨਾਂ ਇਹਨਾਂ ਨੂੰ ਇਹ ਨਹੀਂ ਪਤਾ ਕਿ ਰੌਵਰ ਪਿੰਡ ਚ ਨਸ਼ਾ ਨਹੀਂ ਵਿਕਦਾ ਤੇ ਕੋਟਲੀ ਸੂਰਤਬੰਦੀ ਚ ਕਿੰਗੋਰਾ ਕਹਿਣ ਤਾਂ ਸਾਰੇ ਅਫਸਰਾਂ ਨੂੰ ਕੋਈ ਨਹੀਂ ਦੱਸਦਾ ਸਰ ਨਸ਼ਾ ਤਾਂ ਹਰੀਖ ਪਿੰਡ ਚ ਪਤਾ ਹੈ ਵੀ ਕਿਤੇ ਕਿਤੇ ਵਿਕ ਰਿਹਾ ਲੇਕਿਨ ਇਹਨੇ ਫਾਲਤੂ ਦੀਆਂ ਕਾਰਵਾਈਆਂ ਫਾਲਤੂ ਦੀਆਂ ਕਾਰਵਾਈਆਂ ਕਦੇ ਪੰਜਾਬ ਦੀ ਵਿਧਾਨ ਸਭਾ ਚ ਮੰਗਲ ਸਮਾਂ 35 ਸਾਲ ਹੋ ਗਏ 3.5 ਸਾਲ ਇੱਕ ਦਿਨ ਵੀ ਇਹਦੇ ਚਰਚਾ ਨਹੀਂ ਹੋਈ ਕੀ ਜੇ ਪੰਜਾਬ ਦਾ ਐਡਾ ਗੰਭੀਰ ਮੁੱਦਾ ਹੈ ਘਟੋ ਘਾਟੇ ਰਤੇ ਤਿੰਨ ਦਿਨ ਲਗਾਤਾਰ ਨਸ਼ੇ ਤੇ ਚਰਚਾ ਹੋਣੀ ਚਾਹੀਦੀ ਵੀ ਕਿੱਦਾਂ ਬੰਦ ਕਰਨੀ ਉਹਦੇ ਉੱਤੇ ਉਹਦੇ ਚ ਕਰੇਗਾ ਕੌਣ ਜੇ ਆਪਾਂ ਆਪਾਂ ਉਸ ਚੀਜ਼ ਤੋਂ ਬਾਹਰ ਆਵਾਂਗੇ ਮੈਨੂੰ ਤਾਂ ਬੜੀ ਹੈਰਾਨੀ ਤੋਂ ਦੇਖ ਕੇ ਮੁੱਖ ਮੰਤਰੀ ਸਾਹਿਬ ਜਿਸ ਤਰੀਕੇ ਨਾਲ ਸਟੇਜ ਤੇ ਬੋਲਦੇ ਨੇ ਜਦ ਅਸੈਂਬਲੀ 'ਚ ਬੋਲਦੇ ਨੇ ਇਹਨੂੰ ਕਿ ਉਹ ਆਪ ਹੀ ਇਮਬੈਲੈਂਸ 'ਚ ਲੱਗਦੇ ਹੁੰਦੇ ਨੇ ਉਹਨਾਂ ਨੂੰ ਸੀਰੀਅਸ ਹੋਣਾ ਪਏਗਾ ਉਹਨਾਂ ਨੂੰ ਪੰਜਾਬੀ ਦੇਖਣਾ ਪਏਗਾ ਬੜੀ ਸਿਰਸਤ ਜੇਕਰ ਜਦ ਸਾਰਾ ਪੰਜਾਬ ਕੋਈ ਆਪਾਂ ਪੂਰੇ ਟਾੜੀਗੜ ਤੋਂ ਲੈ ਕੇ ਇੱਥੇ ਤੱਕ ਕੋਈ ਇੰਡਸਟਰੀ ਨਹੀਂ ਸਾਨੂੰ ਦਿੱਸ ਰਹੀ ਕੋਈ ਸਾਨੂੰ ਸ਼ਹਿਰਾਂ ਦੇ ਵਿੱਚ ਇਹ ਨਹੀਂ ਦਿਸ ਰਿਹਾ ਕਿ ਕੋਈ ਜਿਹੜੇ ਕੋਲ ਐਕਸਟਰੈਸ਼ਨ ਨਾਲ ਲਈ ਹੋਏ ਮੈਂ ਕਹਿੰਦਾ ਕੋਈ ਜਿੰਨੇ ਸ਼ਹਿਰ ਦੇ ਇਹਨਾਂ ਨੂੰ ਇਹਨਾਂ ਦੇ ਵਿੱਚ ਕੀ ਹੈ ਨਾ ਅੱਜ ਤੱਕ ਕੀ ਕੀਤਾ ਕੀ ਹੈ ਸਾਨੂੰ ਸਾਨੂੰ ਮੁੱਖ ਮੰਤਰੀ ਸਾਹਿਬ ਤੁਹਾਨੂੰ ਬੇਨਤੀ ਆ ਕਿ ਤੁਸੀਂ ਵੇਖੋ ਤੁਸੀਂ ਮੈਨੂੰ ਨਹੀਂ ਪਤਾ ਕਿ ਤੁਸੀਂ ਤੁਹਾਡੀ ਕੀ ਸੀ ਕਿਸਾਨ ਯੂਨੀਅਨ ਦੇ ਨਾਲ ਤੁਸੀਂ ਉਹ ਕਿਸਾਨ ਯੂਨੀਅਨ ਵਾਲੇ ਕਾਂਗਰਸੀ ਦੀ ਪੱਗਾ ਲਾਉਦੇ ਰਹੇ ਨੇ ਆਪਣੇ ਉਹਦੇ ਜਿਹੜੇ ਕਿਤੇ ਮੀਟਿੰਗ ਚ ਚਲੇ ਗਏ ਤੇ ਤੁਹਾਨੂੰ ਉਹ ਸਿਰ ਤੇ ਬਿਠਾਉਂਦੇ ਹੁੰਦੇ ਅੱਜ ਤੁਸੀਂ ਜਿਸ ਤਰੀਕੇ ਨਾਲ ਜਲੀਲ ਕਰਕੇ ਕੱਢਿਆ ਤੁਸੀਂ ਇਹ ਪੰਜਾਬੀ ਕਿਸਾਨੀ ਦਾ ਵੀ ਲੱਕ ਤੋੜ ਦਿੱਤਾ ਗੋਰੇ ਕਿਸਾਨੀ ਦੇ ਤੁਸੀਂ ਵਪਾਰੀ ਦਾ ਲੱਕ ਤੋੜ ਦਿੱਤਾ ਤੁਸੀਂ ਇਹਦਾ ਤੋੜ ਦਿੱਤਾ ਇੰਡਸਟਰੀ ਲਿਸਟ ਕੋਈ ਆਉਣਾ ਨਹੀਂ ਚਾਹੁੰਦਾ ਪੰਜਾਬ ਚ ਬਾਹਰ ਜਾਣੇ ਕਿਹੜੇ ਤੁਸੀਂ ਐਮਓਯੂ ਸਾਈਨ ਕੀਤੇ ਨੇ ਉਹ ਦਿਖਾਓ ਤੇ ਸਹੀ ਆ ਜਿਹੜਾ ਤੁਸੀਂ ਹਜਾੜਾ ਕਰਨ ਲੱਗਾ ਲੁਧਿਆਣਾ ਵਿੱਚ ਤੋਂ ਅਸੀਂ ਲੰਘ ਰਹੇ ਹਾਂ 43 ਸੌ ਏਕੜ ਦੇ ਕਿੰਨੀ ਨਹੀਂ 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 23000 ਏਕੜ ਜ਼ਮੀਨ ਦੂ ਅਕਵਾਇਰ ਕਰਨ ਦੀ ਸਕੀਮ ਹੈ 23000 ਮਤਲਬ ਸਾਰਾ ਲੁਧਿਆਣਾ ਤੇ ਆਸੇ ਪਾਸੇ ਇਹਦਾ ਮਤਲਬ ਸਾਡੀ ਤਾਂ ਕੋਈ ਐਗਰੀਕਲਚਰ ਸਟੇਟ ਰਹਿਣੀ ਨਹੀਂ ਹੈ ਪਰ ਆਪਾਂ ਨਸ਼ੇ ਤੇ ਆਈਏ ਨਸ਼ੇ ਦੀ ਅਸੀਂ ਗੱਲ ਕਰ ਰਹੇ ਹਾਂ ਇਸ ਮੈਂ ਤਾਂ ਹੀ ਛੁੱਟੇਗਾ ਜੇ ਲੋਕਾਂ ਨੂੰ ਕੰਮ ਮਿਲੂ ਬਿਲਕੁਲ ਠੀਕ ਜੇ ਜ਼ਮੀਨਾਂ ਇਦਾਂ ਹੀ ਆਪਾਂ ਖੋਲੀਆਂ ਤੇ ਉਹਨਾਂ ਨੂੰ ਪੈਸੇ ਦੇ ਦਿੱਤੇ ਕਹਿ ਰਿਹਾ ਚੀਫ ਮਿਨਿਸਟਰ ਕਹਿ ਰਿਹਾ ਕਿ ਮੈਂ ਤੁਸਾਨਾ ਦੀ ਹਫ਼ਤੋਂ ਬਤਾਉਂਗਾ ਇਹ ਬੱਚੇ ਜਿਹੜੇ ਨੇ ਉਹ ਨਸ਼ੇ ਵੱਲ ਨੂੰ ਜਾਣਗੇ ਬਿਲਕੁਲ ਠੀਕ ਹੈ ਰੰਧਾਵਾ ਸਾਹਿਬ ਹੁਣ ਆਪਾਂ ਇਹ ਗੱਲ ਨੂੰ ਸਵਾਗਤ ਕਰਦੇ ਹਾਂ ਪ੍ਰੋਗਰਾਮ ਤੇ ਪਹੁੰਚਣ ਆਦੇ ਆ ਲੇਕਿਨ ਜਿਹੜਾ ਜੁੱਧ ਨਸ਼ਾ ਵਿਰੋਧ ਸੀਗਾ ਉਹਨਾਂ ਦਾ ਜਲੂਸ ਨਿਕਲ ਗਿਆ ਉਹ ਮੁਕੰਮਲ ਤੌਰ ਤੇ ਇਹਨਾਂ ਦੀ ਫੂਕ ਨਹੀਂ ਗਈ ਪਰ ਮਾਂ ਦੇ ਸ਼ੇਰ ਇੱਕ ਤਾਂ ਮੰਨਣਾ ਪੂਰਾ ਨਾਵਾ ਸਾਹਿਬ ਨਾਰਾ ਬੜਾ ਲਾ ਬਕੇ ਲਿਆਉਂਦੇ ਆ ਮੈਂ ਅੱਜ ਨਾਰਾ ਨਸ਼ਾ ਵਿਰੋਧ ਉਹ 8000 ਪਰਚਾ ਦੇਣ ਦੇ ਨਾਲ ਇਹ ਇਹ ਨਸ਼ਾ ਖਤਮ ਨਹੀਂ ਹੋਏਗਾ ਇਹਦੇ ਵਾਸਤੇ ਮੈਂ ਦੁਬਾਰਾ ਫੇਰ ਕਹਿ ਰਿਹਾ ਗੰਭੀਰਤਾ ਦੇ ਨਾਲ ਸੋਚਣਾ ਪਏਗਾ ਆਲਟਰਨੇਟਿਵ ਸੋਚਣਾ ਪਏਗਾ ਸੰਥਾਟਿਕ ਡਰੱਗ ਮੁਕੰਮਲ ਤੌਰ ਤੇ ਜਾਨਲੇਵਾ ਸਾਬਤ ਹੋ ਰਹੀ ਹੈ ਬੱਚੇ ਮਰ ਰਹੇ ਨੇ ਨੌਜਵਾਨ ਮਰ ਰਹੇ ਨੇ ਹੁਣ ਕੀ ਔਰਤਾਂ ਨੇ ਵੀ ਇਹਦਾ ਸੇਵਨ ਕਰਨਾ ਸ਼ੁਰੂ ਕਰ ਦਿੱਤਾ ਹੈ ਕਿਰਪਾ ਕਰਕੇ ਇਹਦਾ ਮਜ਼ਾਕ ਨਾ ਬਣਾਓ ਇੱਕ ਫਿਲਮ ਸਟੋਰੀ ਨਾ ਰਖਾਓ ਸੱਚ ਬਿਆਨ ਕਰੋ ਔਰ ਮੈਂ ਬੇਨਤੀ ਕਰਾਂਗਾ ਸਾਰੇ ਪੰਜਾਬ ਵਾਲਿਆਂ ਨੂੰ ਵੱਧ ਤੋਂ ਵੱਧ ਜਿਹੜੀਆਂ ਇਸ ਤਰ੍ਹਾਂ ਦੀਆਂ ਜਿਹੜੀਆਂ ਘਟਨਾ ਕੰਮ ਕਰਮ ਹੈ ਓਵਰਡੋਜ਼ ਦਾ ਲੋਕ ਮਰ ਰਹੇ ਨੇ ਉਹਦੇ ਬਾਰੇ ਸਾਨੂੰ ਜਾਣਕਾਰੀ ਦਿੰਦੇ ਰਹੋ ਧੰਨਵਾਦ ਸਤਿ ਸ੍ਰੀ ਅਕਾਲ